ਯੁਵਾ ਮਾਮਲਿਆਂ ਅਤੇ ਖੇਡਾਂ ਬਾਰੇ ਕੇਂਦਰੀ ਮੰਤਰੀ ਡਾਕਟਰ ਮਨਸੁਖ ਮਾਂਡਵੀਆ ਨੇ ਕਿਹਾ ਹੈ ਕਿ ਭਾਰਤ ਦੋ ਹਜ਼ਾਰ ਤੀਹ ਵਿੱਚ ਯੂਥ ਓਲੰਪਿਕ ਅਤੇ ਦੋ ਹਜ਼ਾਰ ਛੱਤੀ ਵਿੱਚ ਗਰਮੀਆਂ ਦੀਆਂ ਓਲੰਪਿਕ ਖੇਡਾਂ ਦੀ ਮੇਜ਼ਬਾਨੀ ਲਈ ਬੋਲੀ ਲਗਾਏਗਾ। ਅੱਜ ਨਵੀਂ ਦਿੱਲੀ ਵਿੱਚ ਓਲੰਪਿਕ ਕੌਂਸਲ ਆਫ ਏਸ਼ੀਆ ਦੀ ਚੁਤਾਲੀਵੀਂ ਜਨਰਲ ਅਸੈਂਬਲੀ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਭਾਰਤ ਸਰਕਾਰ ਨੇ ਖੇਡਾਂ ਦਾ ਬਜਟ, ਜਿਹੜਾ ਦੋ ਹਜ਼ਾਰ ਚੌਦਾਂ ਪੰਦਰਾਂ ਵਿੱਚ ਤਕਰੀਬਨ ਇੱਕ ਸੌ ਤਰਤਾਲੀ ਮਿਲੀਅਨ ਅਮਰੀਕੀ ਡਾਲਰ ਸੀ, ਹੁਣ ਵੱਧ ਕੇ ਇਸ ਵੇਲੇ ਤਕਰੀਬਨ ਚਾਰ ਸੌ ਸੱਤਰ ਮਿਲੀਅਨ ਅਮਰੀਕੀ ਡਾਲਰ ਕਰ ਦਿੱਤਾ ਏ। ਮਾਂਡਵੀਆ ਨੇ ਕਿਹਾ ਕਿ ਇਸ ਸਹਾਇਤਾ ਨੇ ਏਸ਼ੀਅਨ ਖੇਡਾਂ ਵਿੱਚ ਇੱਕ ਸੌ ਸੱਤ ਅਤੇ ਏਸ਼ੀਅਨ ਪੈਰਾ ਖੇਡਾਂ ਵਿੱਚ ਇੱਕ ਸੌ ਗਿਆਰਾਂ ਤਮਗਿਆਂ ਨਾਲ ਦੇਸ਼ ਦੇ ਬੇਮਿਸਾਲ ਖੇਡ ਪ੍ਰਦਰਸ਼ਨ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ ਏ।
Our government is dedicated to advancing sports at every level through a structured and scientific approach. We focus on grassroots talents development through our flagship programs, Khelo India, Let's Play India.
seventeen World Cup.
ਸਮਾਗਮ ਨੂੰ ਸੰਬੋਧਨ ਕਰਦਿਆਂ ਸਿਹਤ ਮੰਤਰੀ ਜਗਤ ਪ੍ਰਕਾਸ਼ ਨੱਡਾ ਨੇ ਕਿਹਾ ਕਿ ਏਸ਼ੀਅਨ ਓਲੰਪਿਕ ਕੌਂਸਲ ਆਪਣੇ ਆਪ ਵਿੱਚ ਇਸ ਗੱਲ ਦਾ ਪ੍ਰਮਾਣ ਹੈ ਕਿ ਕਿਵੇਂ ਖੇਡਾਂ ਲੋਕਾਂ ਨੂੰ ਇਕੱਠਿਆਂ ਲਿਆ ਸਕਦੀਆਂ ਨੇ ਅਤੇ ਭਾਈਚਾਰਕ ਸਾਂਝ ਨੂੰ ਵਧਾ ਸਕਦੀਆਂ ਨੇ। ਉਸ ਕਿਹਾ ਕਿ ਇੱਥੇ ਲਏ ਗਏ ਫੈਸਲੇ ਏਸ਼ੀਆਈ ਐਥਲੀਟਾਂ ਦੇ ਭਵਿੱਖ ਅਤੇ ਮਹਾਦੀਪ ਦੇ ਵਿਸਤ੍ਰਿਤ ਖੇਡ ਲੈਂਡਸਕੇਪ ਨੂੰ ਆਕਾਰ ਦੇਣ ਵਿੱਚ ਅਹਿਮ ਭੂਮਿਕਾ ਨਿਭਾਉਣਗੇ।
Our government in India has successfully hosted the FIFA Under seventeen World Cup in two thousand seventeen, the Chess Olympiad in two thousand twenty-two, the FIFA Under seventeen Women's World Cup in two thousand twenty-two, F one Powerboat World Competition in two thousand twenty-two, Field
Bharatiya Olympic ਸੰਘ ਦੀ ਪ੍ਰਧਾਨ ਪੀਟੀ ਊਸ਼ਾ ਨੇ ਕਿਹਾ ਕਿ ਇਹ ਸੰਮੇਲਨ ਅਜਿਹੇ ਮਹੱਤਵਪੂਰਨ ਸਮੇਂ ਤੇ ਕਰਵਾਇਆ ਜਾ ਰਿਹਾ ਹੈ ਜਦੋਂ ਦੁਨੀਆ ਲਗਾਤਾਰ ਵਿਕਸਿਤ ਹੋ ਰਹੇ ਆਲਮੀ ਖੇਡ ਦ੍ਰਿਸ਼ 'ਚ ਅੱਗੇ ਵਧ ਰਹੀ ਹੈ। ਉਹਨਾਂ ਕਿਹਾ ਕਿ ਓਲੰਪਿਕ ਖੇਡਾਂ ਵੱਖ-ਵੱਖ ਦੇਸ਼ਾਂ ਵਿੱਚ ਆਸ, ਏਕਤਾ ਅਤੇ ਸ਼ਾਂਤੀ ਦੀ ਭਾਵਨਾ ਨੂੰ ਵਧਾਉਂਦੀਆਂ ਨੇ।
This assembly comes at crucial time as we navigate an ever-evolving global sports landscape. The Olympic movement continues to inspire hope, unity and peace across nations, and it is gathering like this that strengthen our commitment to these ideals.